ਪਾਵਨ ਪਵਿੱਤਰ ਧੰਨ ਧੰਨ ਯੁਗੋ ਯੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਮਾਈ ਔਰ ਭਾਈ, ਮੇਰੇ ਨਗਰ ਦੇ ਸੱਜਣ ਪਿਆਰੇ ਮਿੱਤਰ ਵੀਰ, ਮਾਵਾਂ ਔਰ ਭੈਣਾਂ, ਦੂਰੋਂ ਨੇੜੇ ਆਈਆਂ ਸੰਗਤਾਂ ਦੇ ਵੱਲੋਂ ਉਹਨਾਂ ਦਾ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ। ਇਹ ਸੰਗਤ ਨੂੰ, ਇਹ ਨਗਰ ਨੂੰ ਇਹ ਦਾਸ ਸਜਦਾ ਕਰਦਾ ਉਹਨਾਂ ਦੇ ਚਰਨਾਂ ਦੇ ਵਿੱਚ, ਕਿਉਂਕਿ ਹਰਮੇਲ ਦਾਸ ਤਾਂ ਬਣਿਆ ਹੀ ਤੁਹਾਡੇ ਲਈ ਹੈ। ਨਾ ਮੈਨੂੰ ਕੋਈ ਜ਼ਿੰਦਗੀ 'ਚ ਮਹਾਰਾਜ ਨੇ ਸ਼ੌਂਕ ਲਾਇਆ ਏ, ਹੁਣ ਤਾਂ ਘਰ ਬਾਰ ਵੀ ਛੱਡਿਆ ਏ, ਪਰ ਜ਼ਿੰਦਗੀ 'ਚ ਇਹ ਮੰਗਦਾ ਏ, ਜਿੱਥੇ ਵੀ ਜਾਵਾਂ, ਜਿੱਥੇ ਵੀ ਰਵਾਂ, ਇਸ ਸੰਸਾਰ ਦਾ ਜਿੰਨਾ ਹੋ ਸਕੇ ਭਲਾ ਕਰ ਸਕੀਏ। ਤੇ ਤੁਸੀਂ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਏ। ਤੇ ਨਾਲ ਹੀ ਮੇਰੀ ਬੇਨਤੀ ਹੈ, ਬਰਗਾੜੀ ਤੋਂ ਸੰਤ ਬਾਬਾ ਮੋਹਨਦਾਸ ਜੀ ਬੜੇ ਨਿੱਘੇ ਸੁਭਾਅ ਦੇ ਸਾਧੂ ਨੇ ਜਲਾਲ ਵਾਲੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਬਾ ਦੇਵਾਨੰਦ ਜੀ ਜਲਾਲ ਵਾਲੇ ਕਲਿਆਣਾ ਤੋਂ ਅਸੀਂ ਇਹਨਾਂ ਦਾ ਵੀ ਧੰਨ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਧੂਰ ਕੇ ਜੋ ਆਪਣਾ ਡੇਰਾ ਵਾਲੇ ਆਸ਼ਰਮ ਸੰਤ ਬਾਬਾ ਧੰਨ ਧੰਨ ਬਾਬਾ ਕਮੈਲ ਦਾਸ ਜੀ, ਉਹਨਾਂ ਦੇ ਸ਼ਾਗਿਰਦ ਬਾਬਾ ਸੇਵਾਦਾਸ ਜੀ, ਉਹਨਾਂ ਦੇ ਸ਼ਾਗਿਰਦ ਬਾਬਾ ਬਾਲਦਾਸ ਜੀ ਤੇ ਉਹਨਾਂ ਦੇ ਸ਼ਾਗਿਰਦ ਬਾਬਾ ਭਜਨ ਦਾਸ ਜੀ ਸਾਡੇ ਵਿੱਚ ਸੁਬਾਹ ਦੇ ਬੈਠੇ ਨੇ, ਬੜੀ ਜਲਦੀ ਆਏ ਨੇ, ਸਾਡੇ ਵੱਡੇ ਭਰਾ ਨੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਸਾਰੀ ਸੰਗਤ ਨੂੰ ਬੇਨਤੀ ਆ ਦਾਸ ਵੱਲੋਂ ਕਿ ਸਾਰਿਆਂ ਨੇ ਭੋਜਨ ਪਾਣੀ ਜਿੰਨੀ ਕੁ ਤੁਹਾਨੂੰ ਭੁੱਖ ਹੈ, ਜੇ ਨਹੀਂ ਭੁੱਖ ਲੱਗੀ ਘਰੇ ਲਿਫਾਫੇ 'ਚ ਪਾ ਕੇ ਲੈ ਲਿਓ, ਘਰੇ ਜਾ ਕੇ ਖਾ ਲਿਓ, ਕੋਈ ਟੈਨਸ਼ਨ ਨਹੀਂ। ਪਰ ਸਾਰਿਆਂ ਨੇ ਰੋਟੀ ਪਾਣੀ ਖਾ ਕੇ ਜਾਣਾ, ਕਾਹਲੀ ਨਹੀਂ ਕਰਨੀ। ਇੰਨਾ ਟਾਈਮ ਤੁਸੀਂ ਇੱਥੇ ਬੈਠੇ ਆ, ਮੈਂ ਨਾ ਕੋਈ ਸਾਧੂ ਆ, ਨਾ ਸੰਤਾਂ, ਨਾ ਫਕਰਾਂ, ਨਾ ਫਕੀਰਾਂ, ਕੂਕਰ ਸੂਕਰ ਨਿਰਗੁਣ ਹਾਰਾ ਕਲਯੁਗੀ ਜੀਵਾਂ, ਸਾਰੀ ਸੰਗਤ ਦੇ ਚਰਨਾਂ ਦੀ ਧੂੜੀ ਆ ਦਾਸ।
ਇਸ ਲਈ ਸਾਰਿਆਂ ਨੇ ਭੋਜਨ ਪਾਣੀ ਵੀ ਛਕ ਕੇ ਜਾਣਾ ਹੈ। ਕਿਉਂ ਕਰੇ ਕਰਾਵੇ ਆਪੇ ਆਪ, ਕੁਛ ਨਹੀਂ ਮਾਨਸ ਦੇ ਕੇ ਹਾਥ। ਜ਼ਿੰਦਗੀ 'ਚ ਜੇ ਤੁਸੀਂ ਅੱਗੇ ਵਧਣਾ ਚਾਹੁੰਦੇ ਆ ਤਾਂ ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਸਿਮਰਨ ਤੋਂ ਬਿਨਾਂ ਇਸ ਸੰਸਾਰ ਤੇ ਕੁਛ ਨਹੀਂ। ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ। ਜੇ ਤੁਸੀਂ ਪ੍ਰੀਤ ਲਾਉਣੀ ਆ ਤਾਂ ਪਰਮਾਤਮਾ ਦੇ ਨਾਲ ਲਾਓ। ਇਹ ਜਿਹੜਾ ਸੰਸਾਰ ਹੈ, ਇਹ ਸੰਸਾਰ ਦੇ ਵਿੱਚ ਦੁੱਖਾਂ ਤੋਂ ਸਿਵਾ ਕੋਈ ਕੁਝ ਨਹੀਂ, ਪਰ ਪਰਮਾਤਮਾ ਦੀ ਬਾਣੀ ਦਾ ਆਨੰਦ, ਉਹਦਾ ਰਸ ਜਿਹਦੀ ਸਮਝ ਦੇ ਵਿੱਚ ਆ ਗਿਆ, ਉਹ ਜ਼ਿੰਦਗੀ ਦੇ ਲੋਕ ਪਰਲੋਕ ਆਪਣੇ ਸਵਾਰ ਲੈਂਦਾ ਹੈ। ਇਹ ਗੱਲ ਅਲਬ ਲਲੜੀ ਆ, ਜੇ ਸਮਝ ਪਵੇ ਤਾਂ ਸਵਲੜੀ ਹੈ। ਜਿਹਦੇ ਸਮਝ ਦੇ ਵਿੱਚ ਆ ਗਿਆ ਇਹ ਰਸ, ਉਹ ਜ਼ਿੰਦਗੀ ਦੇ ਸੌਂਕ ਸਵਾਦ ਸਾਰੇ ਤਿਆਗ ਦਿੰਦਾ ਹੈ। ਤੇ ਜਿਹਦੇ ਸਮਝ ਨਹੀਂ ਆਇਆ, ਉਹ ਬਾਬੇ ਬਦਲਣ 'ਚ ਹੀ ਰਹਿੰਦਾ ਹੈ। ਕਿਤੇ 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 ਕਿਤੇ। ਸਾਡੇ ਲਈ ਮਹਾਰਾਜ ਨੇ ਖੰਡਾਂ ਬ੍ਰਹਮੰਡਾਂ ਦੀ ਬਾਣੀ, ਭਗਤਾਂ ਫਕਰਾਂ ਫਕੀਰਾਂ ਤੇਤੀ ਕਰੋੜ ਦੇਵੀ ਦੇਵਤਾ, ਮੈਂ ਕਹਿੰਦਾ ਜਿੰਨੇ ਵੇਦ ਅਠਾਰਾਂ ਪੁਰਾਣ ਸਤਾਈ ਸਿਮਰਤੀਆਂ ਕੁਰਾਨ ਸ਼ਰੀਫ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ। ਪਰ ਖੋਜੋ, ਜੇ ਪੜ੍ਹੋਗੇ ਤਾਂ ਕੁਝ ਪੱਲੇ ਪਊਗਾ, ਜੇ ਬਾਣੀ ਨੂੰ ਸਮਝਾਂਗੇ ਨਾ, ਪੜ੍ਹਾਂਗੇ ਨਾ, ਫੇਰ ਨਹੀਂ ਕੁਝ ਪੱਲੇ ਪੈਣਾ। ਇਸ ਲਈ ਮੈਂ ਸਾਰਿਆਂ ਨੂੰ ਕਹਿਣਾ, ਸਿਮਰਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਸੱਚੇ ਪਾਤਸ਼ਾਹ ਤੇ ਸਰਧਾ ਕਰਿਆ ਕਰੋ। ਤੇ ਸਰਧਾ ਦੇ ਨਾਲ ਮਨ ਕੋ ਸੋਧੇ ਸਾਧ ਕਹਾਵੈ, ਜਨਮ ਮਰਨ ਸਫਲ ਹੋ ਜਾਵੈ। ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜ ਕੇ ਉੱਤੇ ਸਰਧਾ ਰੱਖਿਆ ਕਰੋ, ਬੰਦਗੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ। ਸਾਡੇ ਵੀਰ ਲੋਕੋ ਵਾਲੇ ਕੀਰਤਨੀ ਜੱਥਾ ਰਾਮ ਸਿੰਘ ਜੀ, ਬੜੇ ਮਿੱਠੇ ਸੁਰੀਲੇ ਸੁਰਾਂ ਦੇ ਬਾਦਸ਼ਾਹ, ਬੜੀ ਵਧੀਆ ਸੰਗਤਾਂ ਨੂੰ ਆਪਣਾ ਕੀਰਤਨ ਸੁਣਾ ਕੇ ਨਿਹਾਲ ਕਰਦੇ ਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਜੰਗੀਆਂ ਨੇ ਤੋਂ ਜੱਥਾ ਮਗਰ ਬੈਠਾ ਮੇਰੇ ਲਈ ਕਦੋਂ ਦਾ ਝਾਕੀ ਜਾਂਦਾ ਕੌੜ ਜਾ ਵੀ ਬਾਬੇ ਨੇ ਕਦੀ ਟਾਈਮ ਦੇਣਾ ਕਦੀ ਨਹੀਂ। ਫਿਰ ਪਿੱਛੇ ਕੁੜੀਆਂ ਬੈਠੀਆਂ ਹਿੰਮਤਪੁਰੇ ਤੋਂ, ਸੋ ਸੋਨੂੰ ਦਸ ਦਸ ਮਿੰਟ ਹੁਣ ਟਾਈਮ ਮਿਲ ਜੂ ਪੁੱਤ ਜ਼ਰੂਰ, ਪਰ ਨਾਲ ਦੀ ਨਾਲ ਦੇਗ ਵੰਡੀ ਜਾਓ, ਨਾਲ ਦੀ ਨਾਲ ਤੁਸੀਂ ਆਪਣਾ ਜਿਹੜਾ ਰੱਬ ਦਾ ਨਾਮ ਲੈਣਾ ਤੁਸੀਂ ਲੈ ਸਕਦੇ ਆ। ਇੰਨੀਆਂ ਸਮਾਂ ਜੇ ਕਿਸੇ ਨੂੰ ਮੈਥੋਂ ਸੱਤ ਦਿਨਾਂ ਦੇ ਵਿੱਚ ਲੰਗਰ ਵਰਤਾਉਂਦੇ ਆ, ਸੇਵਾ ਕਰਦੇ ਆ, ਕਿਸੇ ਵੀ ਪ੍ਰਕਾਰ ਦੀ ਮੈਥੋਂ ਗਲਤੀ ਹੋ ਗਈ ਹੋਵੇ ਤਾਂ ਦਾਸ ਤੁਹਾਡੇ ਚਰਨਾਂ ਦੀ ਧੂੜੀ ਹੈ, ਤੇ ਆਪਣੇ ਚਰਨਾਂ ਦੀ ਧੂੜੀ ਸਮਝ ਕੇ ਮਾਫ ਕਰਨਾ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ranveer Singh son of Bhai Kuldeep Singh ਲੰਬਰਦਾਰ, ਉਹਦੇ ਭਾਈ ਸੁਰਜੀਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਜੋ ਪਹਿਲੇ ਨੰਬਰ ਤੇ ਉਹਨੂੰ ਸਾਈਕਲ ਮਹਾਂਪੁਰਸ਼ਾਂ ਵੱਲੋਂ ਦਿੱਤਾ ਜਾਣਾ ਹੈ। ਉਸ ਪਰਿਵਾਰ ਨੂੰ ਤੇ ਬੱਚੇ ਨੂੰ ਬੇਨਤੀ ਮਹਾਂਪੁਰਸ਼ਾਂ ਤੋਂ ਆ ਕੇ ਜੋ ਚਾਬੀ ਹੈ ਉਹ ਸਾਈਕਲ ਦੀ ਫੜ ਲੈਣ ਬੱਚਾ ਰਣਵੀਰ ਸਿੰਘ ਤੇ। ਤੇ ਨਾਲ ਹੀ ਦੂਸਰੇ ਨੰਬਰ ਤੇ ਜੋ ਲੜਕੀ ਹੈ ਜਸਨਪ੍ਰੀਤ ਕੌਰ ਸੈਨਾ ਭਾਈ ਜਗਤਾਰ ਸਿੰਘ, ਉਹਨਾਂ ਨੂੰ ਮਹਾਂਪੁਰਸ਼ਾਂ ਵੱਲੋਂ ਸੋਨੇ ਦੀਆਂ ਬਾਲੀਆਂ ਦਿੱਤੀਆਂ ਜਾਣੀਆਂ। ਤੀਸਰੇ ਨੰਬਰ ਤੇ ਕਨਵੀਰ ਕਨਵੀਰ ਸਿੰਘ ਸੈਨਾ ਕੁਲਦੀਪ ਸਿੰਘ ਨੰਬਰਦਾਰ, ਹੁਣ ਚਾਂਦੀ ਦੀ ਚੈਨੀ ਸਾਰੇ ਬੱਚਿਆਂ ਨੂੰ ਬਾਹਰ ਚਾਂਦੀ ਦੀ ਚੈਨੀਆਂ ਦਿੱਤੀਆਂ ਜਾਣੀਆਂ। ਹਰਪ੍ਰੀਤ ਸਿੰਘ ਸੈਨਾ ਭਾਈ ਸੁਖਮੰਦਰ ਸਿੰਘ ਸੀਰਾ, ਕੋਮਲਪ੍ਰੀਤ ਕੌਰ ਸੁਖਮੰਦਰ ਸਿੰਘ ਸੀਰਾ ਉਹ ਲੜਕੀ ਹੈ। ਜਸਨ ਜਸਮੀਨ ਕੌਰ ਪਿਤਾ ਸਰਦਾਰ ਸੁਖਬੀਰ ਸਿੰਘ, ਏਕਮ ਨੂਰ ਕੌਰ ਪਿਤਾ ਸਰਦਾਰ ਸੁਖਬੀਰ ਸਿੰਘ, ਪ੍ਰਨਾਮ ਸਿੰਘ ਸਨੋ ਭਾਈ ਗੁਰਪ੍ਰੀਤ ਸਿੰਘ। ਇਹਨਾਂ ਬੱਚਿਆਂ ਨੂੰ ਜੋ ਚਾਂਦੀ ਦੀਆਂ ਚੈਨੀਆਂ ਦਿੱਤੀਆਂ ਜਾਣਗੀਆਂ ਉਹ ਬੱਚੇ ਲੈ ਲੈਣ। ਅੱਜ ਦੂਸਰੇ ਸਾਰੇ ਬੱਚਿਆਂ ਦੇ ਜਿਹੜੇ ਭਾਈ ਇੱਥੇ ਦਰਜਾ ਕਰਦੇ ਆ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਮਹਾਂਪੁਰਸ਼ ਤੋਂ ਆਪੋ ਆਪਣਾ ਸਨਮਾਨ ਲੈ ਲੈਣ। ਨਾਲ ਹੀ ਹੁਣ ਬੇਨਤੀ ਹੈ ਮਨਜੋਤ ਕੌਰ
ਬਾਬਾ ਜੀ, ਬਾਬਾ ਜੀ
ਸੈਨਾ ਭਾਈ ਬਲਬੀਰ ਸਿੰਘ, ਉਹ ਸਾਰੇ ਬੱਚੇ ਆਪਣਾ ਸਨਮਾਨ ਲੈ ਲੈਣ। ਸਨਮਾਨ ਤੋਂ ਬਾਅਦ ਹੁਣ ਬੇਨਤੀ ਕਰਾਂਗੇ ਜੋ ਸਾਡੇ ਵਿੱਚ ਜੋ ਕਵਿਸ਼ਰੀ ਅਤੇ ਦੋ ਪਹੁੰਚੇ ਉਹਨਾਂ ਨੂੰ ਬੇਨਤੀ ਹੈ ਅਸੀਂ ਜੋ ਬਾਹਰਲੇ ਪਾਸੋਂ ਦੇਗ ਵਰਤਾਉਣ ਲੱਗ ਜਾਂਗੇ, ਨਾਲ ਨਾਲ ਇੱਕ ਇੱਕ ਕਵਿਤਾ ਕਿਰਪਾ ਕਰਕੇ ਲਾਇਓ। ਪਹਿਲਾਂ ਭਾਈ ਬੇਨਤੀ ਕਰਦਾ ਹੈ ਭਾਈ ਜਸਪਾਲ ਸਿੰਘ ਜੀ ਜੰਗੀਆਣਾ, ਕੋਈ ਇੱਕ ਕਵਿਤਾ ਲਾ ਲਓ, ਉਸ ਤੋਂ ਬਾਅਦ ਜੋ ਹਿੰਮਤ ਕਰੋ ਤੇ ਬੱਚਿਆਂ ਦਾ ਜਥਾ ਪਹੁੰਚੇ ਹੋਵੇ ਕਵਿਤਾ ਲਾ ਲੈਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੱਚਿਆਂ ਨੂੰ ਬੇਨਤੀ ਹੈ ਵੀ ਤੇ ਨੇੜੇ ਆ ਜਾਣ, ਸਾਰੇ ਬੱਚਿਆਂ ਨੂੰ ਬੇਨਤੀ ਹੈ। ਵਾਹਿਗੁਰੂ ਵਾਹਿਗੁਰੂ।
ਬੱਚਿਓ, ਇੱਧਰ ਨੂੰ ਮੂੰਹ ਕਰਕੇ ਖੜ, ਇੱਧਰ ਨੂੰ ਮੂੰਹ ਕਰਕੇ ਖੜ ਜਾਓ। ਇੱਧਰ ਨੂੰ ਹੋ ਜਾਓ। ਜਸ਼ਨ, ਇੱਧਰ ਨੂੰ ਮੂੰਹ ਕਰ ਲੈ।
ਵਾਹਿਗੁਰੂ ਸ੍ਰੀ ਵਾਹਿਗੁਰੂ। ਜਿੱਥੇ ਚਰਨ ਜਿੱਥੇ ਚਰਨ ਪੈ ਗਏ ਮਹਾਸ਼ਕਤੀਆਂ ਦੇ, ਬਣ ਗਏ ਮੁਕਤੀ ਦੇ ਧਾਮ ਉਥੇ। ਉਸ ਚਰਨ ਸਰੋਜ ਦੇ ਪਰਸਨੇ ਨੂੰ ਆ ਕੇ ਦੁਨੀਆ ਕਰੇ ਪ੍ਰਣਾਮ ਉਥੇ। ਹੋ ਜੀਵ ਕੌਡੀਆਂ ਤੇ ਵਣਨ ਘਰ ਆ ਕੇ ਮਿਲੇ ਵਿਵੇਕ ਵਿਰਾਗ ਦਾ ਗਿਆਨ ਉਥੇ। ਹੋ ਯਾਦ ਰੱਬ ਦੀ ਵਿੱਚ ਦਰਬਾਰ ਸਿੰਘਾ, ਹੋਵੇ ਕੀਰਤੀ ਸੁਬਾ ਤੇ ਸ਼ਾਮ ਉਥੇ। ਹੋਵੇ ਕੀਰਤੀ ਸੁਬਾ ਤੇ ਸ਼ਾਮ ਉਥੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਕਿ ਆਏ ਸਾਲ ਦੇ ਸਾਲ ਇੱਥੇ ਮਹਾਂਪੁਰਸ਼ ਸੰਤ ਬਾਬਾ ਹਰਮੇਲ ਦਾਸ ਜੀ ਆਏ ਸਾਲ ਇੱਥੇ ਬਰਸੀ ਨੂੰ ਮਨਾ ਰਹੇ ਆ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਤੇ ਤੁਹਾਡੀ ਸੰਗਤ ਨੂੰ ਮੇਰੇ ਜਥੇ ਵੱਲੋਂ ਕੋਟਨ ਕੋਟਨ ਵਾਰ ਕਿ ਇਹ ਜਿਹੜੀ ਸਭਾ ਹੈ, ਜ਼ਿਆਦਾ ਤੋਂ ਜ਼ਿਆਦਾ ਸਿਆਣੇ ਬੰਦੇ ਤੁਰੇ ਜਾਂਦੇ ਹੋ, ਜ਼ਿਆਦਾ ਤੋਂ ਜ਼ਿਆਦਾ ਸਰੋਤੇ ਬੰਦੇ।
ਤੇ ਦੇਗ ਤੋਂ ਉਪਰੰਤ ਮਹਾਰਾਜ ਦਾ ਸਰੂਪ ਇੱਥੋਂ ਆਪਾਂ ਬੜੇ ਪਿਆਰ ਨਾਲ ਵਿਦਾ ਕਰਨਾ ਹੈ ਤੇ ਤੁਸੀਂ ਹਿੱਲਣਾ ਨਹੀਂ, ਤੁਸੀਂ ਉੱਥੇ ਹੀ ਬੈਠੇ ਰਹੋ। ਉਸ ਤੋਂ ਬਾਅਦ ਆਪਾਂ, ਕਿਉਂਕਿ ਇਕੱਠ ਜ਼ਿਆਦੇ ਆ, ਕਿਤੇ ਬਾਹਰ ਵੀ ਜਗ੍ਹਾ ਹੈ ਨਹੀਂ, ਭੱਜਣ ਦੀ ਕੋਸ਼ਿਸ਼ ਕਰੋਗੇ, ਤੇ ਇੱਥੇ ਹੀ ਸਾਰਿਆਂ ਨੂੰ ਆਪਾਂ ਮਰਜ਼ਾਦਾ ਨਾਲ ਭੋਜਨ ਪਾਣੀ ਛਕਾ ਦੇਣਾ ਹੈ ਤੇ ਕਾਹਲੀ ਨਾ ਕਰਿਓ। ਇਹ ਤੁਹਾਨੂੰ ਬਾਹਰ।
ਜਦ ਤੱਕ ਚੰਦ ਸਤਾਰੇ ਨੇ, ਜਦ ਤੱਕ ਚੰਦ ਸਤਾਰੇ। ਧਰਮ ਦੀ ਅੰਜ ਜਾਣੀ ਕਰਦੇ ਮਜਬਾਂ ਸੇ ਮੁਲਾਕਾਤ ਨਹੀਂ, ਉਹ ਸਾਰਾ ਮੰਜ਼ਲ ਦੀ ਜਾਣ ਦੇਣਾ ਤੇ ਪੀਤਾ ਜਿਨ੍ਹਾਂ ਨੇ ਅਬਜਾਤ ਨਹੀਂ। ਮਿਲੋ ਦੇਸ਼ ਇਲਾਹੀ ਦੀ ਖਬਰ ਕਿੱਥੋਂ, ਪਾਈ ਗਲੀ ਮਹਿਬੂਬ ਦੀ ਝਾਤ ਨਹੀਂ। ਦਿਬ ਨੈਣਾ ਸੇ, ਦਿਬ ਨੈਣਾ ਸੇ, ਦਿਸੇ ਦਰਬਾਰ ਸੇ ਕਾ। ਏਕੋ ਪਰਮ ਹੈ ਦੂਸਰੀ ਜਾਤ ਨਹੀਂ, ਏਕੋ ਪਰਮ ਹੈ ਦੂਸਰੀ ਜਾਤ ਨਹੀਂ।